ਦੋਸਤੋ, ਅੱਜ ਦੀ ਜੋ ਗੱਲਬਾਤ ਆ ਉਹ ਪੰਜਾਬ 'ਚ ਆਏ ਹੜ੍ਹਾਂ ਨਾਲ ਸੰਬੰਧਿਤ ਹੋਣ ਜਾ ਰਹੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਪਿਛਲੇ ਹਫ਼ਤੇ 10 ਦਿਨਾਂ ਤੋਂ ਪੰਜਾਬ 'ਚ ਜਿਹੜਾ ਉਹ ਲਗਭਗ ਅੱਧੇ ਤੋਂ ਪੌਣੇ ਪੰਜਾਬ 'ਚ ਪਾਣੀ ਭਰਿਆ ਹੋਇਆ, ਘਰਾਂ ਦੇ ਘਰ ਤਬਾਹ ਹੋ ਚੁੱਕੇ ਨੇ, ਫਸਲਾਂ ਤਬਾਹ ਹੋ ਚੁੱਕੀਆਂ ਨੇ ਅਤੇ ਜਿਹੜਾ ਪਾਣੀ ਦਾ ਪੱਧਰ ਆ ਉਹ ਵੱਧਦਾ ਜਾ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਮਾਫੀ ਚਾਹੁੰਦੇ ਹਾਂ, ਕਿਉਂਕਿ ਜੋ ਇੱਕ ਦੋ ਗੱਲਾਂ ਅੱਜ ਮੈਂ ਕਰਨੀਆਂ ਨੇ ਉਹ ਹੋ ਸਕਦਾ ਕਿਸੇ ਦੇ ਗਿੱਟੇ ਗੋਡੇ ਲੱਗਣ, ਤਾਂ ਕਰਕੇ ਆਪਾਂ ਪਹਿਲਾਂ ਹੀ ਮਾਫੀ ਚਾਹੁੰਦੇ ਹਾਂ। ਇੱਕ ਗੱਲ ਤੁਸੀਂ ਹਮੇਸ਼ਾ ਹੀ ਦੇਖੀ ਹੋਣੀ ਆ, ਸੁਣੀ ਹੋਣੀ ਆ, ਜਿਹੜੀ ਕਿ ਸ਼ਹਿਰਾਂ 'ਚ ਬਹੁਤ ਪੜ੍ਹੇ ਲਿਖੇ ਲੋਕ ਰਹਿੰਦੇ ਆ ਅਤੇ ਵੀ ਅਮੀਰ ਲੋਕ ਰਹਿੰਦੇ ਆ, ਵੀ ਜਿਹਦੇ ਕੋਲ ਜ਼ਿਆਦਾ ਪੈਸਾ ਹੁੰਦਾ ਉਹ ਪਿੰਡ ਛੱਡ ਕੇ ਸ਼ਹਿਰ 'ਚ ਜਾ ਵੜਦਾ, ਜਾਂ ਸ਼ਹਿਰਾਂ ਵਾਲੇ ਹੋਰ ਵੀ ਆਪਾਂ ਸੁਣਿਆ ਹੀ ਆ ਵੀ ਉਹਨਾਂ ਕੋਲ ਪੈਸਾ ਜ਼ਿਆਦਾ ਹੁੰਦਾ। ਅਤੇ ਕੀ ਆ, ਪਿੰਡਾਂ 'ਚ ਆਪਾਂ ਨੂੰ ਪਤਾ ਹੀ ਆ ਵੀ ਜਿਹੜੇ ਲੋਕ ਆ ਆਪਦਾ ਗੁਜ਼ਾਰਾ ਕਰਦੇ ਨੇ, ਵਿੱਚ ਕੁਛ ਕੁ ਪਰਸੈਂਟ ਹੀ ਲੋਕ ਹੁੰਦੇ ਨੇ ਜੋ ਪੈਸੇ ਵਾਲੇ ਹੁੰਦੇ ਨੇ। ਅਤੇ ਤਾਂ ਕਰਕੇ ਹੁਣ ਸ਼ਹਿਰਾਂ ਵਾਲੀ ਗੱਲ ਮੈਂ ਕਿਉਂ ਕੀਤੀ ਆ, ਉਹਦਾ ਜਵਾਬ ਮੈਂ ਹੁਣ ਦਿੰਦਾ। ਆਪਾਂ ਦੇਖ ਰਹੇ ਹਾਂ ਵੀ ਹੜ੍ਹ ਪ੍ਰਭਾਵਿਤ ਇਲਾਕਿਆਂ 'ਚ, ਪਿੰਡਾਂ 'ਚ ਮਦਦ ਵਾਸਤੇ ਕੌਣ ਜਾ ਰਿਹਾ? ਜਿਨ੍ਹਾਂ ਨੂੰ ਆਪਾਂ ਪਹਿਲਾਂ ਵੀਡੀਓ 'ਚ ਕਹਿੰਦੇ ਹੁੰਦੇ ਸੀਗੇ ਵੀ ਵੱਡੇ ਵੱਡੇ ਐਂਪ ਲਾਏ ਆ, ਡੈਕ ਲਾਏ ਆ, ਗੁੰਡਾਗਰਦੀ ਕਰਦੇ ਆ, ਜਿਹੜੇ ਨੌਜਵਾਨ ਸ਼ਹਿਰਾਂ 'ਚ ਜਾ ਕੇ ਵੀ ਗੁੰਡਾਗਰਦੀ ਕਰਦੇ ਆ, ਉਹ ਜਾ ਰਹੇ ਆ, ਟਰਾਲੇ ਭਰ ਕੇ ਉਹ ਜਾ ਰਹੇ ਹੈਗੇ। ਰਾਸ਼ਨ ਇਕੱਠਾ ਕਿੱਥੋਂ ਹੋ ਰਿਹਾ? ਪਿੰਡਾਂ 'ਚ ਹੋ ਰਿਹਾ। ਅਤੇ ਪਸ਼ੂਆਂ ਵਾਸਤੇ ਅਚਾਰ, ਤੂੜੀ ਹੋ ਗਈ, ਉਹ ਇਕੱਠਾ ਕਰਕੇ ਕਿੱਥੋਂ ਜਾ ਰਿਹਾ? ਪਿੰਡਾਂ 'ਚ, ਪਿੰਡਾਂ ਦੇ ਨੌਜਵਾਨ ਇਕੱਠਾ ਕਰਕੇ ਜਾ ਰਹੇ ਆ। ਸਾਰੇ ਪਿੰਡਾਂ ਦੇ ਲੋਕ ਜਿੰਨੇ ਜਿੰਨੀ ਵੀ ਕਿਸੇ 'ਚ ਪਹੁੰਚ ਆ, ਓਨਾ ਆਪਦਾ ਤਿਲ ਫੁੱਲ ਪਾ ਕੇ ਜਿਹੜੇ ਉਹ ਹੜ੍ਹ ਪ੍ਰਭਾਵਿਤ ਇਲਾਕੇ ਹੈਗੇ, ਉੱਥੇ ਉਹਨਾਂ ਦੀ ਮਦਦ ਕਰਨ ਵਾਸਤੇ ਜਾ ਰਹੇ ਹੈਗੇ ਟਰਾਲਿਆਂ 'ਤੇ। ਹੁਣ ਆਪਾਂ ਆ ਜਾਈਏ ਸ਼ਹਿਰਾਂ ਵਾਲੇ ਪਾਸੇ। ਜੇ ਤੁਹਾਡੇ 'ਚੋਂ ਕਿਸੇ ਨੇ ਦੇਖਿਆ, ਮੈਂ ਤਾਂ ਦੇਖਿਆ ਨਹੀਂ ਵੀ ਸ਼ਹਿਰਾਂ 'ਚੋਂ ਕੋਈ ਉੱਠ ਕੇ ਬੰਦਾ ਗਿਆ, ਕੋਈ ਸ਼ਹਿਰਾਂ 'ਚੋਂ ਕੋਈ ਟਰੱਕ ਗਿਆ ਜਾਂ ਕੋਈ ਕੈਂਟਰ ਗਿਆ ਰਾਸ਼ਨ ਦਾ ਕਿਸੇ, ਜਾਂ ਸ਼ਹਿਰਾਂ ਨੇ, ਸ਼ਹਿਰ ਦੇ ਬੰਦਿਆਂ ਨੇ ਕਿਸੇ ਨੇ ਇਕੱਠੇ ਕਰਕੇ ਪੈਸੇ ਕੋਈ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਹੋਵੇ। ਇਹ ਗੱਲ ਨਾ ਤਾਂ ਕਿਸੇ ਪੱਤਰਕਾਰ ਨੇ ਕਹੀ ਹੈ, ਨਾ ਹੀ ਕਿਸੇ ਜਰਨਲਿਸਟ ਨੇ ਕਹੀ ਹੈ। ਜਿਹੜੀ ਇਹ ਸ਼ਹਿਰਾਂ 'ਚੋਂ ਕੋਈ ਵੀ ਬੰਦਾ ਜਿਹੜਾ ਉਹ ਮਦਦ ਵਾਸਤੇ ਗਿਆ ਨਹੀਂ ਗਾ। ਸ਼ਹਿਰਾਂ ਵਾਲੇ ਲੋਕਾਂ ਨੇ ਮਦਦ ਤਾਂ ਕੀ ਕਰਨੀ ਸੀ, ਉਹ ਤਾਂ ਬਜਾਏ ਆਪਦੀਆਂ ਦੁਕਾਨਾਂ ਖੋਲ੍ਹੀ ਬੈਠੇ ਨੇ, ਆਪਦਾ ਜਿਹੜਾ ਉਹ ਬਿਜ਼ਨਸ ਆ ਉਹ ਪਹਿਲਾਂ ਦੇ ਵਾਂਗੂ ਹੀ ਚਲਾ ਰਹੇ ਨੇ।
ਕੋਈ ਉਹਨਾਂ ਦੇ ਮਨ 'ਚ ਕੋਈ ਰੋਸ ਨਹੀਂ, ਕੋਈ ਬੰਦਾ ਸ਼ਹਿਰਾਂ 'ਚੋਂ ਅੱਗੇ ਮਦਦ ਕਰਨ ਵਾਸਤੇ ਨਹੀਂ ਆ ਰਿਹਾ, ਕੋਈ ਬੰਦਾ ਰਾਸ਼ਨ ਨਹੀਂ ਇਕੱਠਾ ਕਰ ਰਿਹਾ, ਕੋਈ ਪੈਸੇ ਨਹੀਂ ਭੇਜ ਰਿਹਾ। ਸੋ ਹਾਲਾਂਕਿ ਜਿਹੜਾ ਸਮਾਨ ਸੀਗਾ ਉਹ ਆਪਾਂ ਸੁਣਿਆ ਗਾ ਵੀ ਅੱਗੇ ਨਾਲੋਂ ਜਿਹੜਾ ਫੀਡ ਫੂਡ ਦੇ ਰੇਟ ਸੀਗੇ, ਚੋਕਰ ਦਾ ਰੇਟ ਸੀ, ਉਹ ਕਹਿੰਦੇ ਅੱਗੇ ਨਾਲੋਂ 100-150 ਰੁਪਈਆ ਮਹਿੰਗਾ ਹੋ ਚੁੱਕਿਆ, ਕਿਉਂਕਿ ਪਤਾ ਲੱਗ ਗਿਆ ਦੁਕਾਨਾਂ ਵਾਲਿਆਂ ਨੂੰ ਵੀ ਜਿਹੜੀ ਲਾਗਤ ਆ ਉਹ ਵੱਧ ਗਈ ਹੈ। ਮਜਬੂਰੀ ਹੈਗੀ ਹੁਣ ਵੀ ਬੰਦੇ ਖਰੀਦਣਗੇ ਖਰੀਦਣਗੇ। ਸੋ ਉਹ ਸਮਾਨ ਵੀ ਜਿਹੜਾ ਉਹ ਰਾਸ਼ਨ ਪਾਣੀ ਦਾ ਅੱਗੇ ਨਾਲੋਂ ਚੱਕਤਾ, ਉਹਦਾ ਰੇਟ ਮਹਿੰਗਾ ਹੋ ਗਿਆ। ਸੋ ਇਹ ਗੱਲ ਮਾੜੀ ਆ, ਇੱਦਾਂ ਨਹੀਂ ਕਰਨਾ ਚਾਹੀਦਾ ਜਿਹੜਾ ਉਹ, ਕਿਉਂਕਿ ਪੰਜਾਬ ਦਾ ਪਿੰਡ ਵੀ ਹਿੱਸਾ ਨੇ, ਸ਼ਹਿਰ ਵੀ ਹਿੱਸਾ ਨੇ, ਸੋ ਸਾਰਿਆਂ ਨੂੰ ਹੀ ਮਦਦ ਵਾਸਤੇ ਅੱਗੇ ਆਉਣਾ ਚਾਹੀਦਾ। ਅਤੇ ਦੂਜੀ ਗੱਲ ਇਹ ਆ ਵੀ ਆਪਾਂ ਅਕਸਰ ਹੀ ਕਹਿ ਦਿੰਦੇ ਹਾਂ ਜੱਟ ਅਤੇ ਬਾਣੀਏ ਦੀ ਜਿਹੜੀ ਉਹ ਜਿਹੜਾ ਰਿਸ਼ਤਾ ਗਾ ਜੱਟ ਅਤੇ ਬਾਣੀਏ ਦਾ, ਉਹ ਨੌ ਮਾਸ ਦਾ ਰਿਸ਼ਤਾ ਹੁੰਦਾ। ਕੀ ਹੁਣ ਜਿਹੜੇ ਜੱਟ ਤਾਂ ਚਲੋ ਹੜ੍ਹ ਨਾਲ ਪ੍ਰਭਾਵਿਤ ਆ ਗਏ, ਫਸਲਾਂ ਮਰ ਚੁੱਕੀਆਂ, ਕੋਈ ਆਸ ਨਹੀਂ ਗੀ ਗਾਹਾਂ ਦੀ, ਝੋਨਾ ਤਾਂ ਚਲੋ ਖਤਮ ਹੀ ਹੋ ਗਿਆ ਅਤੇ ਗਾਹਾਂ ਆਸ ਇਹ ਆ ਗਈ, ਉਮੀਦ ਹਜੇ ਇਹ ਆ ਵੀ ਜਦੋਂ ਨੂੰ ਕਣਕ ਬੀਜਣੀ ਆ ਉਦੋਂ ਤੱਕ ਜਿਹੜੀਆਂ ਉਹ ਜ਼ਮੀਨਾਂ ਗਾ ਉਹ ਸਾਫ਼ ਹੋ ਜਾਣ, ਪਾਣੀ ਸੁੱਕ ਜੇ, ਕਿਉਂਕਿ ਪਾਣੀ ਬਹੁਤ ਜ਼ਿਆਦਾ ਹੋ ਚੁੱਕਿਆ। ਅਤੇ ਜੱਟ ਅਤੇ ਬਾਣੀਏ ਦਾ ਜਿਹੜਾ ਰਿਸ਼ਤਾ ਉਹ ਨੌ ਮਾਸ ਦਾ ਰਿਸ਼ਤਾ ਆਪਾਂ ਸੁਣਿਆ ਗਾ। ਕੀ ਜਿਹੜੇ ਉਹ ਬਾਣੀਏ ਨੇ, ਕੀ ਉਹ ਜੱਟਾਂ ਨਾਲ ਖੜ੍ਹੇ ਨੇ? ਜੇ ਖੜ੍ਹੇ ਨੇ, ਜੇ ਕੋਈ ਕਿਸੇ ਨੇ ਕੋਈ ਵੀਡੀਓ ਦੇਖੀ ਹੈ ਜਾਂ ਕਿਸੇ ਬਾਣੀਏ ਨੇ ਆਪਦੇ ਤਰਫ ਤੋਂ ਕੋਈ ਟਰੱਕ ਰਾਸ਼ਨ ਦਾ ਜਾਂ ਕੋਈ ਕੈਂਟਰ ਰਾਸ਼ਨ ਦਾ ਜਾਂ ਕੋਈ ਪਸ਼ੂਆਂ ਵਾਸਤੇ ਜਾਂ ਕੋਈ ਹੋਰ ਕੋਈ ਮਦਦ ਭੇਜੀ ਹੋਵੇ ਤਾਂ ਜ਼ਰੂਰ ਦੱਸਿਓ, ਆਪਾਂ ਤਾਂ ਹਜੇ ਤੱਕ ਕੋਈ ਦੇਖਿਆ ਨਹੀਂ। ਗੱਲ ਜਿਹੜੀ ਮੇਨ ਇਹ ਆ ਵੀ ਕੀ ਜਿਹੜੇ ਉਹ ਪੰਜਾਬ ਦਾ ਹਿੱਸਾ ਪਿੰਡਾਂ ਵਾਲੇ ਲੋਕ ਨੇ, ਸ਼ਹਿਰਾਂ ਵਾਲੇ ਲੋਕ ਜਿਹੜੇ ਉਹ ਪੰਜਾਬ ਦਾ ਹਿੱਸਾ ਨਹੀਂ ਹੈਗੇ? ਕੀ ਉਹਨਾਂ ਦਾ ਹੱਕ ਨਹੀਂ ਬਣਦਾ ਮਦਦ ਕਰਨ ਦਾ? ਕੀ ਉਹ ਇੰਨੀ ਕੁ ਉਹਨਾਂ ਦੀ ਮੱਤ ਆ ਵੀ ਉਹ ਪੜ੍ਹੇ ਲਿਖੇ ਤਾਂ ਵੱਜਦੇ ਨੇ? ਆਪਾਂ ਅਕਸਰ ਹੀ ਕਹਿ ਦਿੰਦੇ ਹਾਂ ਵੀ ਸ਼ਹਿਰਾਂ ਵਾਲੇ ਲੋਕ ਪੜ੍ਹੇ ਲਿਖੇ ਹੁੰਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਜ਼ਿੰਦਗੀ ਜਿਉਣ ਦਾ ਜ਼ਿਆਦਾ ਚੱਜ ਹੁੰਦਾ, ਅਤੇ ਸ਼ਹਿਰਾਂ ਵਾਲਿਆਂ ਨਾਲੋਂ ਚੰਗੇ ਤਾਂ ਫਿਰ ਪਿੰਡਾਂ ਵਾਲੇ ਲੋਕ ਹੀ ਨੇ, ਜਿਹੜੇ ਮਾੜੇ ਟਾਈਮ 'ਚ, ਮਾੜੇ ਵਕਤ 'ਚ ਹੜ੍ਹ ਪੀੜਤਾਂ ਨਾਲ ਖੜ੍ਹੇ ਤਾਂ ਹੈਗੇ ਆ, ਉਹਨਾਂ ਦੀ ਮਦਦ ਤਾਂ ਕਰ ਰਹੇ ਆ, ਜਿੰਨੇ ਜੋਗੇ ਹੈਗੇ ਉਹਨਾਂ ਦੀ ਮਦਦ ਤਾਂ ਕਰ ਰਹੇ ਆ, ਆਪਣੀ ਜਾਨ ਦੀ ਪਰਵਾਹ ਕੀਤੇ ਤੋਂ ਬਿਨਾਂ ਐਡੇ ਐਡੇ ਪਾਣੀ 'ਚ ਉਹ ਉਹਨਾਂ ਦੀ ਮਦਦ ਕਰ ਰਹੇ ਆ, ਉਹਨਾਂ ਨੂੰ ਬਾਹਰ ਕੱਢ ਕੇ ਲਿਆ ਰਹੇ ਆ, ਰਾਸ਼ਨ ਪਹੁੰਚਾ ਰਹੇ ਹੈਗੇ, ਲੰਗਰ ਪਹੁੰਚਾ ਰਹੇ ਆ।
ਕੀ ਕਿਸੇ ਸ਼ਹਿਰ 'ਚ ਕੋਈ ਸੰਸਥਾ ਨਹੀਂ ਹੈਗੀ, ਕੋਈ MC ਨਹੀਂ, ਕੀ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਉੱਥੇ ਜਾ ਕੇ ਜਿਹੜੇ ਉਹ ਖੜ੍ਹਨ, ਹੜ੍ਹ ਪ੍ਰਭਾਵਿਤ ਜਿਹੜੇ ਲੋਕ ਆ ਉਹਨਾਂ ਨਾਲ ਉਹਨਾਂ ਦਾ ਸਾਥ ਦੇਣ, ਉਹਨਾਂ ਦੀ ਮਦਦ ਕਰਨ, ਮਾੜੇ ਟਾਈਮ 'ਚ ਉਹਨਾਂ ਨਾਲ ਖੜ੍ਹਨ? ਕੀ ਸ਼ਹਿਰ ਪੰਜਾਬ ਦਾ ਹਿੱਸਾ ਨਹੀਂ ਗੇ ਸ਼ਹਿਰਾਂ ਵਾਲੇ ਲੋਕ? ਗੱਲ ਜਿਹੜੀ ਉਹ ਆਪਾਂ ਇਹ ਕਰਨੀ ਸੀ। ਦੂਜੀ ਗੱਲ ਇਹ ਆ ਵੀ ਕਈ ਬੰਦੇ ਨਾ ਹੰਕਾਰ ਕਰਦੇ ਹੁੰਦੇ ਆ ਕੋਠੀਆਂ ਕਾਰਾਂ ਦਾ। ਚਲੋ ਉਹਨਾਂ 'ਤੇ ਜਿਹੜਾ ਉਹ ਮਾੜਾ ਵਕਤ ਪੈ ਗਿਆ ਅਤੇ ਨਾ ਪਵੇ ਕਿਸੇ 'ਤੇ ਮਾੜਾ ਵਕਤ, ਪਰ ਇੱਕ ਗੱਲ ਸਿੱਖਣ ਨੂੰ ਵੀ ਮਿਲਦੀ ਹੈ ਵੀ ਡੇਢ ਡੇਢ ਕਰੋੜ ਦੀਆਂ ਜਿਹੜੀਆਂ ਕੋਠੀਆਂ, ਕਰੋੜ ਕਰੋੜ ਰੁਪਈਏ ਦੀਆਂ ਕੋਠੀਆਂ ਜਿਹੜੀਆਂ ਉਹ ਪਾਣੀ 'ਚ ਖਰਾਬ ਹੋ ਗਈਆਂ, ਵਹਿ ਗਈਆਂ। ਜਿਹੜੇ ਬੰਦੇ ਅਕਸਰ ਹੀ ਹੰਕਾਰ ਕਰਦੇ ਹੁੰਦੇ ਆ ਪੈਸੇ ਦਾ, ਉਹ ਮਾੜਾ ਜਿਹਾ ਉੱਧਰ ਝਾਤ ਮਾਰ ਲਿਓ ਵੀ ਪਰਮਾਤਮਾ ਜਦੋਂ ਚਾਹੇ ਉਦੋਂ ਕੋਠੀਆਂ ਜਿਹੜਾ ਕਾਰਾਂ ਦਾ ਉਹ ਹੰਕਾਰ ਤੋੜ ਦਿੰਦਾ। 30 30 35 35, ਮੈਂ ਵੀਡੀਓ ਸੁਣੀ, ਇੱਕ ਬੰਦਾ ਕਹਿੰਦਾ 30 30 35 35, ਕਹਿੰਦਾ 30 ਕਿੱਲੇ ਆ ਕਹਿੰਦਾ ਮੇਰੇ ਕੋਲੇ ਆਪਦੀ ਜ਼ਮੀਨ ਦੇ, ਅਤੇ ਕਹਿੰਦਾ ਮੈਂ ਰੋਟੀ ਕਹਿੰਦਾ ਅੱਜ ਕਿਸੇ ਤੋਂ ਮੈਂ ਲੰਗਰ ਦੀ ਰੋਟੀ ਖਾ ਰਿਹਾ, ਕਹਿੰਦਾ ਰੋਟੀ ਮੈਂ ਅੱਜ ਕਿਸੇ ਤੋਂ ਮੰਗ ਕੇ ਖਾ ਰਿਹਾ। ਸੋ ਮੇਰੇ ਪਿੰਡ 'ਚੋਂ ਵੀ ਰਾਸ਼ਨ ਅਤੇ ਤੂੜੀ ਦਾ ਜਿਹੜਾ ਉਹ ਪ੍ਰਬੰਧ ਕਰਕੇ ਉਹ ਹੜ੍ਹ ਪੀੜਤ ਲੋਕਾਂ ਵਾਸਤੇ ਜਿਹੜਾ ਉਹ ਲੈ ਕੇ ਗਏ ਹੈਗੇ। ਸੋ ਗੱਲ ਆਪਣੀ ਇਹੀ ਸੀਗੀ ਵੀ ਸ਼ਹਿਰਾਂ ਵਾਲੇ ਲੋਕ ਮਦਦ ਨਹੀਂ ਕਰ ਰਹੇ ਅਤੇ ਪਿੰਡਾਂ ਦੇ ਜਿਨ੍ਹਾਂ ਨੂੰ ਆਪਾਂ ਅਨਪੜ੍ਹ ਕਹਿ ਦਿੰਦੇ ਹੁੰਦੇ ਹਾਂ, ਜਿਨ੍ਹਾਂ ਨੂੰ ਆਪਾਂ ਕਈ ਵਾਰੀ ਸਿੱਖਾਂ ਨੂੰ ਅੱਤਵਾਦੀ ਵੀ ਕਿਹਾ ਜਾਂਦਾ, ਉਹ ਬੰਦੇ ਜਿਹੜੇ ਉਹ ਪਹਿਲ ਦੇ ਆਧਾਰ 'ਤੇ ਜਿਹੜੇ ਉਹ ਹੜ੍ਹ ਪੀੜਤਾਂ ਦੀ ਜਿਹੜੀ ਮਦਦ ਕਰਨ ਵਾਸਤੇ ਆਏ ਹੈਗੇ। ਅਤੇ ਬਾਕੀ ਪੰਜਾਬ ਦੇ ਨਾਲ ਪੰਜਾਬ ਵਾਲੇ ਲੋਕ ਹੀ ਖੜ੍ਹੇ ਆ, ਕੋਈ ਬਾਹਰਲਾ ਸੂਬਾ ਨਹੀਂ ਖੜ੍ਹਿਆ। ਕਿਸੇ ਦਾ ਅੱਜ ਤੱਕ ਕੋਈ ਬਿਆਨ ਨਹੀਂ ਆਇਆ। ਸੋਸ਼ਲ ਮੀਡੀਆ 'ਤੇ ਜਿਹੜੀਆਂ ਉਹ ਖਬਰਾਂ, ਜਿਹੜੀ ਕਵਰੇਜ ਆ ਉਹ ਚੱਲ ਹੀ ਰਹੀ ਆ, ਪਰ ਕਿਸੇ ਮੰਤਰੀ ਦਾ ਕੋਈ ਬਿਆਨ ਨਹੀਂ, ਕਿਸੇ ਹੋਰ ਕਿਸੇ ਦੂਜੇ ਸਟੇਟ ਦੇ ਮੁੱਖ ਮੰਤਰੀ ਦਾ ਕੋਈ ਬਿਆਨ ਨਹੀਂ। ਅਤੇ ਜਦੋਂ ਪਾਣੀ ਮੰਗਣਾ ਹੁੰਦਾ ਗਾ ਇੱਧਰਲਾ ਪੰਜਾਬ ਦਾ, ਉਦੋਂ ਗੱਲ ਹੋਰ ਹੁੰਦੀ ਆ। ਅੱਜ ਜਦੋਂ ਪੰਜਾਬ 'ਤੇ ਮੁਸੀਬਤ ਪਈ ਆ, ਅੱਜ ਗੱਲ ਕੋਈ ਹੋਰ ਆ, ਕਿਉਂਕਿ ਪੰਜਾਬ ਜਦੋਂ ਵੀ ਕਿਸੇ ਹੋਰ ਸਟੇਟਾਂ 'ਤੇ ਮੁਸੀਬਤ ਪਈ ਆ, ਪਹਿਲ ਦੇ ਆਧਾਰ 'ਤੇ ਨਾਲ ਖੜ੍ਹਦਾ, ਪਰ ਅੱਜ ਪੰਜਾਬ ਦੇ ਨਾਲ ਕੋਈ ਨਹੀਂ ਖੜ੍ਹਾ। ਇੱਕ ਗੱਲ ਤੁਸੀਂ ਸੁਣੀ ਹੋਣੀ ਆ ਵੀ ਜੇ ਇੱਕ ਰਾਜਾ ਹੁੰਦਾ ਅਤੇ ਉਹਦੇ ਹੁੰਦੇ ਹੈਗੇ ਨੌਕਰ। ਜਦੋਂ ਤਾਂ ਨੌਕਰਾਂ 'ਤੇ ਕੋਈ ਮੁਸੀਬਤ ਪੈਂਦੀ ਹੈ, ਉਦੋਂ ਰਾਜਾ ਉਹਨਾਂ ਦੀ ਮਦਦ ਕਰ ਸਕਦਾ, ਮਦਦ ਦੇ ਨਾਲ ਉਹਨਾਂ ਦੇ ਖੜ੍ਹ ਜਾਂਦਾ ਗਾ ਮਾੜੇ ਟਾਈਮ 'ਚ ਨੌਕਰਾਂ ਦੇ ਨਾਲ। ਪਰ ਜਦੋਂ ਰਾਜੇ 'ਤੇ ਮੁਸੀਬਤ ਪੈਂਦੀ ਹੈ, ਨੌਕਰਾਂ 'ਚ ਜਿਹੜੇ ਨੌਕਰ ਹੁੰਦੇ ਆ ਉਹਨਾਂ 'ਚ ਇੰਨੀ ਹਿੰਮਤ ਨਹੀਂ ਹੁੰਦੀ ਕਿ ਉਹ ਰਾਜੇ ਦਾ ਸਾਥ ਦੇਣ। ਸੋ ਪੰਜਾਬ ਰਾਜਾ, ਬਾਕੀ ਜਿਹੜੀਆਂ ਸਟੇਟਾਂ ਨੇ ਉਹ ਨੌਕਰ ਨੇ, ਤਾਂ ਕਰਕੇ ਉਹ ਰਾਜੇ ਦਾ ਸਾਥ ਦੇ ਨਹੀਂ ਸਕਦੇ। ਸੋ ਅੱਜ ਦੀ ਆਪਣੀ ਜਿਹੜੀ ਇਹ ਗੱਲਬਾਤ ਸੀ, ਸੋ ਅੱਗੇ ਸ਼ੇਅਰ ਜ਼ਰੂਰ ਕਰਿਓ। ਇਹ ਜਿਹੜੀ ਸ਼ਹਿਰਾਂ ਵਾਲੀ ਗੱਲ ਆ, ਇਹ ਕਿਸੇ ਪੱਤਰਕਾਰ ਨੇ ਨਹੀਂ ਬੋਲੀ, ਕਿਸੇ ਨੇ ਨਹੀਂ ਬੋਲੀ, ਪਤਾ ਨਹੀਂ ਧਿਆਨ 'ਚ ਨਹੀਂ ਆਈ, ਪਤਾ ਨਹੀਂ ਜਾਣ ਕੇ ਨਹੀਂ ਬੋਲੇ। ਸੋ ਆਪਾਂ ਤਾਂ ਜਿਹੜੀ ਆਪਣੇ ਮਨ ਦੀ ਗੱਲ ਸੀ ਉਹ ਕਹਿ ਤੀ ਆ। ਚੰਗੀ ਗੱਲ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਬਾਕੀ ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।